ਨੂੰ ਸਬਸਕ੍ਰਾਈਬ ਕਰੋ ਅਤੇ ਇਸ ਦੇ ਨਾਲ ਹੀ ਦਿੱਤੇ ਗਏ ਬੈਲ ਆਈਕਨ ਨੂੰ ਦਬਾਓ। ਧੰਨਵਾਦ।
ਪੰਜਾਬ ਬਚਾਓ ਯਾਤਰਾ ਦਾ ਹਲਕਾ ਸ਼ੁਤਰਾਣਾ ਦੇ ਪਾਤੜਾਂ ਪਹੁੰਚਣ ਤੇ ਪਾਰਟੀ ਵਰਕਰਾਂ ਨੇ ਕੀਤਾ ਨਿੱਘਾ ਸਵਾਗਤ। ਸ਼੍ਰੋਮਣੀ ਅਕਾਲੀ ਦਲ ਵੱਲੋਂ ਪੰਜਾਬ ਬਚਾਓ ਯਾਤਰਾ ਸ਼ੁਰੂ ਕੀਤੀ ਗਈ ਹੈ, ਜੋ ਕਿ ਪੰਜਾਬ ਦੇ ਵੱਖ-ਵੱਖ ਹਲਕਿਆਂ ਤੋਂ ਬਾਅਦ ਅੱਜ ਸਭ ਤੋਂ ਅਖੀਰਲੇ ਹਲਕਾ ਸ਼ੁਤਰਾਣਾ ਤੇ ਪਾਤੜਾਂ ਪਹੁੰਚੀ, ਜਿੱਥੇ ਕਿ ਵੱਡੀ ਗਿਣਤੀ ਵਿੱਚ ਮੌਜੂਦ ਪਾਰਟੀ ਵਰਕਰਾਂ ਨੇ ਪੰਜਾਬ ਬਚਾਓ ਯਾਤਰਾ ਦਾ ਭਰਵਾਂ ਸਵਾਗਤ ਵੀ ਕੀਤਾ। ਇਸ ਯਾਤਰਾ 'ਚ ਅਕਾਲੀ ਦਲ ਦੇ ਸਮਰਥਕ ਗੱਡੀਆਂ, ਟਰੈਕਟਰ ਅਤੇ ਮੋਟਰਸਾਈਕਲਾਂ ਤੇ ਪਹੁੰਚੇ ਸਨ ਅਤੇ ਸੁਖਬੀਰ ਬਾਦਲ ਜਿੰਦਾਬਾਦ ਦੇ ਨਾਅਰੇ ਲਗਾ ਰਹੇ ਸਨ। ਇਸ ਮੌਕੇ ਤੇ ਉਹਨਾਂ ਨਾਲ ਹਲਕਾ ਸ਼ੁਤਰਾਣਾ ਦੇ ਇੰਚਾਰਜ ਕਬੀਰ ਦਾਸ, ਸੁਰਜੀਤ ਸਿੰਘ ਰੱਖੜਾ ਤੋਂ ਇਲਾਵਾ ਐਨ.ਕੇ. ਸ਼ਰਮਾ ਸਮੇਤ ਪਾਰਟੀ ਦੇ ਸੀਨੀਅਰ ਲੀਡਰਸ਼ਿਪ ਵੀ ਸ਼ਾਮਲ ਸਨ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ! ਵਿਕਰਮ ਜੀ,
ਇੱਥੇ ਲਿਆਓ ਕਰਨ ਜੀ।
ਤੁਹਾਡੇ ਸਾਰੇ ਵੀਰਾਂ ਦਾ ਬਹੁਤ, ਸੁਖਬੀਰ ਸਿੰਘ ਜੀ ਬਾਦਲ ਨੂੰ। ਬੋਲੇ ਸੋ ਨਿਹਾਲ! ਬੱਲੇ ਬੱਲੇ ਕਰਾਤੀ ਬਈ, ਬੱਲੇ ਬੱਲੇ ਕਰਾਤੀ ਤੁਸੀਂ ਅੱਜ।
ਸ਼ੁਤਰਾਣਾ ਹਲਕੇ ਵਾਲਿਓ, ਅੱਜ ਤੁਸੀਂ ਰਿਕਾਰਡ ਕਾਇਮ ਕਰ ਦਿੱਤਾ। ਹਜ਼ਾਰਾਂ ਦੀ ਗਿਣਤੀ 'ਚ ਤੁਸੀਂ ਇੱਥੇ ਆਏ ਹੋ ਤੇ ਤੁਹਾਡਾ ਜੋਸ਼ ਦੇਖ ਕੇ ਇੱਕ ਗੱਲ ਸਪਸ਼ਟ ਹੈ ਕਿ ਦਿੱਲੀ ਵਾਲੀਆਂ ਪਾਰਟੀਆਂ ਦੀ ਐਤਕੀਂ ਜ਼ਮਾਨਤ ਜ਼ਬਤ ਕਰੋਗੇ ਤੁਸੀਂ।
ਅਸਲੀ ਸਤਾਇਆ ਆਪਾਂ ਨੂੰ ਆ ਦਿੱਲੀ ਵਾਲੀਆਂ ਪਾਰਟੀਆਂ ਨੇ। ਆ ਹਰ ਵਾਰ ਝੂਠ ਬੋਲ ਕੇ, ਲਾਰੇ ਲਾ ਕੇ, ਡਰਾਮੇ ਕਰਕੇ ਆਪਾਂ ਤੋਂ ਵੋਟਾਂ ਲੈ ਜਾਂਦੇ ਆ, ਉਹਦੇ ਬਾਅਦ ਗਾਇਬ ਹੋ ਜਾਂਦੇ ਆ। 10 ਸਾਲ ਆਪਣੇ ਕੈਪਟਨ ਅਮਰਿੰਦਰ ਸਿੰਘ ਨੇ ਬਰਬਾਦ ਕਰਤੇ, ਆ 5 ਸਾਲ ਝਾੜੂ ਵਾਲੇ ਨੇ ਬਰਬਾਦ ਕਰਤੇ। ਆਪਣੇ ਪੰਜਾਬ ਦੀ ਤਰੱਕੀ ਕਰਾਉਣ ਵਾਲਾ ਅਕਾਲੀ ਦਲ ਹੈ, ਤੁਹਾਡੀ ਆਪਣੀ ਮਾਂ ਪਾਰਟੀ, ਤੁਹਾਡੇ ਬਜ਼ੁਰਗਾਂ ਦੀ ਸ਼ਹਾਦਤ ਦੇ ਕੇ ਬਣਾਈ ਪਾਰਟੀ, 103 ਸਾਲ ਪੁਰਾਣੀ ਪਾਰਟੀ ਆ। ਕੌਮ ਦੀ ਆਵਾਜ਼ ਹੈ, ਤੁਹਾਡੀ ਫੌਜ ਹੈ। ਆ ਸੇਵਾ ਕਰਨ ਵਾਸਤੇ ਪਾਰਟੀ ਬਣੀ ਹੈ, ਰਾਜ ਕਰਨ ਵਾਸਤੇ ਨਹੀਂ। 103 ਸਾਲਾਂ 'ਚ ਮਸਾਂ 20 ਸਾਲ ਤੁਸੀਂ ਮੌਕਾ ਦਿੱਤਾ ਸਰਕਾਰ 'ਚ, ਬਾਕੀ 80 ਸਾਲ ਤੋਂ ਵੱਧ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੇ ਤੇ ਲੀਡਰਸ਼ਿਪ ਨੇ ਮੋਰਚੇ ਲਾ ਕੇ ਤੁਹਾਡੀਆਂ ਲੜਾਈਆਂ ਲੜੀਆਂ, ਕਿਸਾਨਾਂ ਦੀ ਲੜਾਈ ਲੜੀ, ਗਰੀਬ ਦੀ ਲੜਾਈ ਲੜੀ, ਵਪਾਰੀ ਦੀ ਲੜਾਈ ਲੜੀ। ਆ ਜਿਹੜੀ ਦਿੱਲੀ ਵਾਲੀਆਂ ਪਾਰਟੀਆਂ, ਇਹਨਾਂ ਦਾ ਕੋਈ ਲਗਾਅ ਤੁਹਾਡੇ ਨਾਲ ਨਹੀਂ। ਤੁਸੀਂ ਦੇਖ ਹੀ ਲਿਆ ਕਿਹੋ ਜਿਹਾ ਵਤੀਰਾ ਆਪਣੇ ਨਾਲ ਕਰਦੇ ਆ। ਆ ਹੁਣੀ ਤੁਸੀਂ ਦੇਖਿਆ ਕਿਵੇਂ ਆਪਣੇ ਕਿਸਾਨ ਭਰਾ ਦਿੱਲੀ ਜਾਣ ਲੱਗੇ ਸੀ ਤੇ ਬਾਰਡਰ ਤੇ ਇਹਨਾਂ ਨੇ ਪੁਲਿਸ ਲਾ ਕੇ ਬੰਬ ਸਿੱਟੇ ਤੇ ਤੁਹਾਨੂੰ ਜਾਣ ਨਹੀਂ ਦਿੱਤਾ। ਐਡਾ ਵੱਡਾ ਧੱਕਾ ਆਪਣੇ ਨਾਲ। ਜੇ ਆ ਇੰਨਾ ਧੱਕਾ ਕਰ ਸਕਦੇ ਆ, ਤਾਂ ਉਹਨਾਂ ਕੋਲੇ ਪੁਲਿਸ ਹੈ, ਫੌਜ ਹੈ, ਤੁਹਾਡੇ ਕੋਲ ਇੱਕ ਤਾਕਤ ਹੈ, ਵੋਟ ਦੀ ਤਾਕਤ। ਤੁਸੀਂ ਵੀ ਬਾਰਡਰ ਸੀਲ ਕਰ ਦਿਓ। ਆ ਪਾਰਲੀਮੈਂਟ ਇਲੈਕਸ਼ਨ ਵਿੱਚ ਇੱਕ ਵੀ ਵੋਟ ਦਿੱਲੀ ਵਾਲੀਆਂ ਪਾਰਟੀਆਂ ਨੂੰ ਨਾ ਪਾਓ। ਤੁਹਾਡੇ ਕੋਲੇ ਜਿਹੜੀ ਵੋਟ ਦੀ ਸ਼ਕਤੀ ਹੈ, ਇਹੋ ਜਿਹੀ ਸ਼ਕਤੀ ਹੈ ਕਿ ਉਹਨਾਂ ਨੂੰ ਦਿਖਾ ਸਕਦੇ ਹੋ, ਤੁਹਾਡੇ ਕੋਲੇ ਭਾਵੇਂ ਫੌਜ ਹੋਵੇ, ਸਾਡੇ ਕੋਲੇ ਵੋਟ ਹੈ। ਤੇ ਦਿੱਲੀ ਦੀਆਂ ਤਿੰਨੇ ਪਾਰਟੀਆਂ, ਭਾਵੇਂ ਆ ਕਮਲ ਦਾ ਫੁੱਲ ਹੈ, ਭਾਵੇਂ ਝਾੜੂ ਹੈ, ਭਾਵੇਂ ਕਾਂਗਰਸ ਦਾ ਖੂਨੀ ਪੰਜਾ ਹੈ, ਇੱਕ ਨੂੰ ਵੀ ਇੱਥੇ ਪੰਜਾਬ 'ਚ ਵੜਨ ਨਾ ਦਿਓ। ਫੈਸਲਾ ਕਰ ਲਓ, ਇੱਕ ਇੱਕ ਵੋਟ ਪੰਜਾਬ ਦੀ, ਇੱਕ ਇੱਕ ਵੋਟ ਪੰਜਾਬੀਆਂ ਦੀ, ਇੱਕ ਇੱਕ ਵੋਟ ਖਾਲਸਾ ਪੰਥ ਦੀ, ਤੱਕੜੀ ਚੋਣ ਨਿਸ਼ਾਨ ਤੇ ਲੱਗੇ। ਜ਼ਮਾਨਤਾਂ ਜ਼ਬਤ ਕਰਾ ਦਿਓ, ਦਿਖਾ ਦਿਓ। ਤੁਸੀਂ ਸਾਡੇ ਨਾਲ ਧੱਕਾ ਕਰਦੇ ਆ, ਸਾਡੇ ਕੋਲ ਤਾਕਤ ਹੈ, ਵੋਟ ਦੀ ਤਾਕਤ, ਤੇ ਅਸੀਂ ਤੁਹਾਨੂੰ ਵੀ ਨਹੀਂ ਵੜਨ ਦਿੰਦੇ। ਮੈਂ ਜਗਮੀਤ ਜੀ ਦਾ ਬਹੁਤ ਧੰਨਵਾਦ ਕਰਦਾ ਹਾਂ। ਮੇਰੇ ਤੇ ਛੋਟੇ ਭਰਾ ਵਾਂਗੂ ਹੈ। ਇਹਨਾਂ ਦੇ ਪਿਤਾ ਨਾਲ ਬਾਦਲ ਸਾਹਿਬ, ਬਾਦਲ ਪਰਿਵਾਰ ਦਾ ਬਹੁਤ ਪੁਰਾਣਾ ਰਿਸ਼ਤਾ ਹੈ।
ਸਾਡੇ ਗੇਜਨ ਜੀ ਦਾ ਬਹੁਤ ਬਹੁਤ ਧੰਨਵਾਦ।
ਆ ਗਏ।
ਕਾਰ ਮਾਰਕੀਟ ਵੱਲੋਂ ਸਵਾਗਤ ਕੀਤਾ ਜਾ ਰਿਹਾ ਹੈ ਬਾਦਲ ਸਾਹਿਬ ਦਾ, ਜਿੰਦਲ ਸਾਹਿਬ ਦਾ ਔਰ ਪੱਪੂ ਜੀ ਪ੍ਰਧਾਨ ਸਾਹਿਬ ਦਾ ਬਹੁਤ ਬਹੁਤ ਧੰਨਵਾਦ। ਕਾਰ ਬਾਜ਼ਾਰ ਵਾਲਿਆਂ ਦੇ ਪੱਪੂ
ਫੋਟੋ ਆ ਰਹੀ ਵਧੀਆ। ਆ ਗਈ, ਆ ਗਈ।
ਧੰਨਵਾਦ ਬਾਬੂ ਜੀ, ਜਿੰਦਲ ਜੀ, ਬਹੁਤ ਧੰਨਵਾਦ, ਬਹੁਤ ਧੰਨਵਾਦ ਪ੍ਰਧਾਨ ਜੀ ਤੁਹਾਡਾ। ਪੱਪੂ ਹਰਿਆਊ ਜੀ, ਸਾਰੀ ਸੰਗਤ ਦਾ ਜੀ, ਆਪ ਜੀ ਦਾ, ਸਾਡੇ ਗੁਰਬਚਨ ਜੀ ਔਰ ਸਾਡੇ ਬਾਂਸਲ ਜੀ, ਸਾਡੇ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਸਾਹਿਬ, ਸਮੁੱਚੀ ਆੜ੍ਹਤੀਆ ਐਸੋਸੀਏਸ਼ਨ ਦੀ ਟੀਮ, ਮੈਂ ਬਹੁਤ ਧੰਨਵਾਦੀ ਹਾਂ। ਵਿਜੇਸ਼ ਜੀ, ਵਿਜੇਸ਼ ਜੀ, ਤੁਹਾਡਾ ਬਹੁਤ ਧੰਨਵਾਦੀ ਹਾਂ। ਬਹੁਤ ਵੱਡੀ ਗਿਣਤੀ ਵਿੱਚ ਤੁਸੀਂ ਇੱਥੇ ਆਏ ਹੋ। ਤੁਹਾਡਾ ਪ੍ਰਕਾਸ਼ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਡੇ ਬਾਦਲ ਸਾਹਿਬ ਵੀ ਬਹੁਤ ਪੁਰਾਣੇ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਜੁਝਾਰੂ ਨੇਤਾ ਨੇ ਔਰ ਹਮੇਸ਼ਾ ਅਕਾਲੀ ਦਲ ਦੀ ਚੜ੍ਹਦੀ ਕਲਾ ਵਿੱਚ, ਮੰਡੀ ਵਿੱਚ ਇਹ ਸਭ ਤੋਂ ਪੁਰਾਣੇ ਇਕੱਲੇ ਅਕਾਲੀ ਦਾ ਜਿਹੜਾ ਝੰਡਾ ਬੁਲੰਦ ਕਰਨ ਵਾਲੇ ਸੀ ਪ੍ਰਕਾਸ਼ ਜੀ, ਇਹਨਾਂ ਦਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦਾ।
ਵਾਲੀਆਂ ਪਾਰਟੀਆਂ ਨੇ ਤਬਾਹ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਔਰ ਸਾਡੇ ਸਰਕਲ ਦੇ ਗੋਬਿੰਦ ਸਿੰਘ ਬੇਦੀ ਜੀ, ਦੋ ਸਰਕਲਾਂ ਦਾ ਜਿਹੜਾ ਸ਼ਹਿਰ ਦੀ ਯਾਤਰਾ ਹੈਗੀ ਆ, ਉਹਦੇ ਵਿੱਚ ਆਪਾਂ ਹੁਣ ਗੁਰਦੁਆਰਾ ਸਾਹਿਬ ਜਾਵਾਂਗੇ।
ਮੇਰਾ ਮੁੰਡਾ ਭੱਜ ਗਿਆ, 3 ਸਾਲ ਭੱਜ ਗਿਆ ਇਹ। ਹੈਂ? 3 ਸਾਲ ਦਾ ਮੁੰਡਾ ਭੱਜ ਗਿਆ 3 ਸਾਲ।
ਹੁਣ ਸਵੇਰੇ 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 ਕਰਦੇ ਆ।
ਪੰਜਾਬ ਬਣੀਆਂ ਇਹ ਬਾਹਰ ਕੁੱਟਣ ਨੇ ਵਾਸਤੇ।
ਸਾਡੇ ਸਨਮਾਨ ਕਰਨਗੇ ਬਿੱਟੀ ਜੀ, ਲਾਲੀ ਐਮਸੀ ਜੀ ਸਾਡੇ ਸਨਮਾਨ ਕਰਨਗੇ। ਸਾਡੇ ਤੇ ਸਨਮਾਨ ਕਰ ਰਹੇ ਜੀ ਸ਼ਹਿਰੀ ਪ੍ਰਧਾਨ ਨਰਿੰਦਰ ਬਜਾਜ ਜੀ, ਉਹਨਾਂ ਦੀ ਟੀਮ ਸਮੁੱਚੀ, ਔਰ ਜੋਗਾ ਸਿੰਘ ਜੀ, ਸਾਡੇ ਨਿਧਾਨ ਸਿੰਘ ਜੀ, ਸਾਡੇ ਕੁਲਦੀਪ ਸਿੰਘ ਰੇਟੂ ਜੀ, ਸਾਡੇ ਯੂਥ ਆਗੂ ਵੀ ਨੇ, ਸਾਡੇ ਕੌਂਸਲਰ ਵੀ ਨੇ। ਸਾਰੇ ਕੌਂਸਲਰ ਸਾਹਿਬਾਨ ਦਾ, ਸਾਰੀਆਂ ਸੰਗਤਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਇੱਕ ਮਿੰਟ ਰੋਕਿਓ ਜੀ, ਰੋਕਿਓ ਭਰਾ ਜੀ। ਤਾਂ ਹੁਣ ਮੈਂ ਬੇਨਤੀ ਕਰੂੰਗਾ ਪ੍ਰਧਾਨ ਸਾਹਿਬ ਨੂੰ, ਪ੍ਰਧਾਨ ਸਾਹਿਬ ਤੁਹਾਨੂੰ ਸਾਰਿਆਂ ਨੂੰ।
ਤੁਹਾਡਾ ਦਿਲ ਦੀ ਗਹਿਰਾਈਆਂ ਤੋਂ ਬਹੁਤ ਧੰਨਵਾਦ। ਹਲਕਾ ਸ਼ੁਤਰਾਣੇ ਨੇ ਬਹੁਤ ਵੱਡਾ ਅੱਜ ਪਿਆਰ ਦਿੱਤਾ। ਮੈਂ ਕਬੀਰ ਦਾਸ ਜੀ ਦਾ ਤੇ ਉਹਨਾਂ ਦੀ ਸਮੁੱਚੀ ਟੀਮ ਦਾ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਨਾ ਚਾਹੁੰਦਾ। ਆ ਜੰਗ ਆਪਣੀ ਸਾਰਿਆਂ ਦੀ ਜੰਗ ਹੈ ਆ ਦਿੱਲੀ ਵਾਲੀਆਂ ਪਾਰਟੀਆਂ ਦੇ ਖਿਲਾਫ। ਆ ਦਿੱਲੀ ਵਾਲੀਆਂ ਪਾਰਟੀਆਂ ਨੇ ਆਪਣੇ ਪੰਜਾਬ ਨੂੰ ਤਬਾਹ ਕੀਤਾ ਹੈ। ਆਪਣੀ ਪਾਰਟੀ, ਮਾਂ ਪਾਰਟੀ ਸ਼੍ਰੋਮਣੀ ਅਕਾਲੀ ਦਲ ਹੈ। ਜਦੋਂ ਜਦੋਂ ਤੁਸੀਂ ਇਸ ਪਾਰਟੀ ਨੂੰ ਤਾਕਤ ਦਿੱਤੀ, ਉਦੋਂ ਹੀ ਪੰਜਾਬ ਦੀ ਤਰੱਕੀ ਹੋਈ। ਜਦੋਂ ਆਪਾਂ ਗਲਤ ਤਜਰਬੇ ਕਰਕੇ ਆ ਦਿੱਲੀ ਵਾਲੀਆਂ ਪਾਰਟੀਆਂ ਦੇ ਗੱਲਾਂ 'ਚ ਆ ਕੇ, ਭਾਵੇਂ 10 ਸਾਲ ਕਾਂਗਰਸ ਦਾ ਹੋਇਆ ਤੇ 5 ਸਾਲ ਝਾੜੂ ਵਾਲਿਆਂ ਦੇ, ਦੇਖੋ ਕਿਵੇਂ ਪੰਜਾਬ ਪਿੱਛੇ ਚਲੇ ਗਿਆ। ਇਸ ਕਰਕੇ ਅਸੀਂ ਤੁਹਾਡੇ ਆਪਣੇ ਆ। ਆ ਪਾਰਟੀ ਉਹਨਾਂ ਤੁਹਾਡੇ ਬਜ਼ੁਰਗਾਂ ਦੀ ਪਾਰਟੀ ਹੈ, ਤੁਹਾਡੇ ਵਿੱਚੋਂ ਨਿਕਲੇ ਹੋਏ ਵਰਕਰਾਂ ਦੀ ਪਾਰਟੀ ਹੈ, ਜੋ ਤੁਹਾਡਾ ਦੁੱਖ ਦਰਦ ਸਮਝਦੀ ਹੈ, ਜਿਹਦਾ ਨਿਸ਼ਾਨਾ ਇੱਕੋ ਇੱਕ ਹੈ ਕਿ ਪੰਜਾਬ ਤਰੱਕੀ ਕਰੇ। ਆ ਜਿਹੜੀ ਦਿੱਲੀ ਵਾਲੇ ਦੀ ਪਾਰਟੀਆਂ ਦਾ ਮਕਸਦ ਪੰਜਾਬ ਤਰੱਕੀ ਨਹੀਂ, ਉਹ ਇੱਥੇ ਕਾਬਜ ਹੋਣ ਆਉਂਦੇ ਆ। ਜਿਵੇਂ ਅੰਗਰੇਜ਼ਾਂ ਨੇ ਆਪਣੇ ਦੇਸ਼ ਵਿੱਚ ਕਾਬਜ ਹੋ ਕੇ ਇੱਥੋਂ ਲੁੱਟ ਕੇ ਲੈ ਗਏ, ਉਹੀ ਉਹਨਾਂ ਵਾਸਤੇ ਆ 13 ਐਮਪੀ ਹੈ, ਸਾਡੇ ਵਾਸਤੇ ਗਰੀਬ ਦੀ ਲੜਾਈ, ਵਪਾਰੀ ਦੀ ਲੜਾਈ, ਪੰਜਾਬ ਦੀ ਲੜਾਈ ਲੜਦੇ ਆ। ਇਸ ਕਰਕੇ ਆਪਣਿਆਂ ਨੂੰ ਤਗੜਾ ਕਰੋ, ਇਹਨਾਂ ਦੂਜੀਆਂ ਨੈਸ਼ਨਲ ਪਾਰਟੀਆਂ ਦੇ ਲਾਰਿਆਂ ਤੋਂ ਬਚੀਏ, ਤਜਰਬੇ ਕਰਨੇ ਛੱਡ ਦਈਏ। ਤੁਸੀਂ ਆਪ ਦੇਖਿਆ ਕਿ ਤੁਸੀਂ ਦੇਖੋ, ਦੂਜੇ ਸੂਬੇ ਕੋਈ ਤਜਰਬਾ ਨਹੀਂ ਕਰਦਾ। ਆ ਗੁਜਰਾਤ ਵਾਲੇ ਲਗਾਤਾਰ 30 ਸਾਲ ਹੋ ਗਿਆ, ਉਹ ਤਜਰਬਾ ਥੋੜੀ ਕਰਦੇ ਆ, ਉਹਨੂੰ ਪਤਾ ਹੈ ਕਿ ਉਹਨਾਂ ਦੀ ਆਪਣੀ ਪਾਰਟੀ ਹੈ। ਇਸ ਕਰਕੇ ਤੁਹਾਡੀ ਆਪਣੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਹੈ, ਆਪਣੀ ਪੰਜਾਬੀਆਂ ਦੀ, ਪੰਥ ਦੀ, ਕੌਮ ਦੀ, ਵਪਾਰੀ ਸਾਰਿਆਂ ਦੀ ਆਵਾਜ਼ ਹੈ। ਤਗੜੇ ਹੋ ਕੇ ਆਪਾਂ ਇਸ ਪਾਰਲੀਮੈਂਟ 13 ਦੀਆਂ 13 ਸੀਟਾਂ ਜਿਤਾ ਕੇ ਦਿਖਾ ਦਈਏ। ਸਾਨੂੰ ਕਿਸੇ ਦੀ ਲੋੜ ਨਹੀਂ, ਸਾਡੇ ਸਾਰਾ ਪੰਜਾਬ ਸਾਡੇ ਨਾਲ ਹੈ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਮੈਂ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਸਵੇਰ ਤੋਂ ਲਾ ਕੇ ਸ਼ਾਮ ਤੱਕ।
ਉਹ ਦੇਖੋ, ਆਪਾਂ ਆਪਣਾ ਪੰਜਾਬ ਹੈ, ਜੇ ਪੰਜਾਬ ਅੱਗੇ ਵੱਧਦਾ ਤੇ ਆਪਾਂ ਵੱਧਦੇ।
ਪਰਮਾਤਮਾ ਦੀ ਅਕਾਲ ਪੁਰਖ ਵਾਹਿਗੁਰੂ ਦੀ ਬਹੁਤ ਵੱਡੀ ਬਖਸ਼ਿਸ਼ ਆ। ਅੱਜ ਤੁਸੀਂ ਦੇਖੋ, ਪੰਜਾਬ ਨੂੰ ਬਚਾਉਣ ਵਾਸਤੇ ਔਰ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ ਸਵਾਗਤ ਕਰਨ ਵਾਸਤੇ ਅੱਜ ਰਾਤ ਨੂੰ ਤੁਸੀਂ ਦੇਖੋ 8:30 9 ਵਜੇ ਵੀ ਆ ਦੁਨੀਆ ਜਿਹੜੀ ਆ ਸੜਕਾਂ ਤੇ ਆ ਸੁਖਬੀਰ ਜੀ ਦਾ ਸਵਾਗਤ ਕਰਨ ਵਾਸਤੇ।
ਆਪਣੇ ਇੱਥੇ ਐਸੀਆਂ ਦਿੱਲੀ ਵਾਲੀ ਪਾਰਟੀਆਂ ਰਾਜ ਕਰਦੀਆਂ ਹੀ ਆ ਜਿਹਨੇ ਬੁਰਾ ਹਾਲ ਕਰਤਾ ਪੰਜਾਬ ਦਾ। 10 ਸਾਲ ਕੈਪਟਨ ਅਮਰਿੰਦਰ ਸਿੰਘ ਕਾਂਗਰਸ ਦਾ ਸੀ, ਆ 5 ਸਾਲ ਝਾੜੂ ਵਾਲਿਆਂ ਨੇ।
ਤੁਸੀਂ ਦੇਖੋ ਵੀ ਗਰੀਬ ਵੀ, ਮਜ਼ਦੂਰ ਵੀ, ਕਿਸਾਨ ਵੀ, ਵਪਾਰੀ ਵੀ, ਹਰ ਵਰਗ ਜਿਹੜਾ ਇਸ ਸਰਕਾਰ ਤੋਂ ਤਪਾਇਆ ਹੋਇਆ।
ਅੱਜ ਹਾਲਾਤ ਇਹੋ ਜਿਹੇ ਹੈ, ਘਰ ਘਰ ਨਸ਼ਾ ਪਹੁੰਚਾਤਾ, ਵਪਾਰੀਆਂ ਨੂੰ ਡਰ ਇੰਨਾ ਹੋ ਗਿਆ, ਰੋਜ਼ ਲੁੱਟ ਖੋਹਾਂ, ਗੈਂਗਸਟਰ ਫਰੌਤੀਆਂ ਲੈ ਰਹੇ ਹੈ।
ਅੱਜ ਲਾਅ ਐਂਡ ਆਰਡਰ ਦੀ ਸਮੱਸਿਆ ਇਸ ਤਰ੍ਹਾਂ ਦੀ ਆ ਪੰਜਾਬ 'ਚ ਕਿ ਡੇਲੀ ਕਤਲ ਹੁੰਦੇ ਆ।
ਇਹ ਜੀ ਬੁਰਾ ਹਾਲ ਹੈ ਕਿ ਇੱਥੇ ਵਪਾਰ ਕਰਨਾ ਔਖਾ ਹੋ ਗਿਆ।
ਬੀਬੀਆਂ ਨੂੰ ਉਹਨਾਂ ਨੇ ਲਾਰਾ ਲਾ ਦਿਆ ਵੀ 1000 ਰੁਪਏ ਜਿਹੜਾ ਹਰ ਔਰਤ ਨੂੰ 1000 ਰੁਪਏ ਦੇਵਾਂਗੇ, ਪਰ ਕਿਸੇ ਨੂੰ ਦਵੰਨੀ ਨਹੀਂ ਦੇ।
ਦੇਖੋ, ਅਕਾਲੀ ਦਲ ਤੁਹਾਡੀ ਪਾਰਟੀ ਹੈ, ਪੰਜਾਬ ਦੀ ਪਾਰਟੀ ਹੈ, ਗੁਰੂਆਂ ਦੇ ਦੱਸੇ ਹੋਏ ਰਸਤੇ ਤੇ ਚੱਲਣ ਵਾਲੀ ਪਾਰਟੀ ਹੈ, ਸਰਬੱਤ ਦੇ ਭਲੇ ਦੀ ਸੋਚਦੀ ਹੈ।
ਜਿਹੜੀ ਆਟਾ ਨਾਲ ਅਸੀਂ ਦਾਲ ਦਿੰਦੇ ਸੀ ਕਿ ਦਾਲ ਬੰਦ ਹੀ ਕਰਤੀ ਔਰ ਕਣਕ ਵੀ 5 ਕਿਲੋ ਕਰ ਗਈ 15 ਰੁਪਏ ਤੋਂ।
ਤੁਸੀਂ ਦੇਖਿਆ 20 ਸਾਲ ਬਾਦਲ ਸਾਹਿਬ ਮੁੱਖ ਮੰਤਰੀ ਰਹੇ, ਹਿੰਦੂ ਭਾਈਚਾਰਾ ਸੋਚਦਾ ਸੀ ਬਾਦਲ ਸਾਹਿਬ ਸਾਡੇ ਹੈ, ਮੁਸਲਿਮ ਭਾਈਚਾਰਾ ਕਹਿੰਦਾ ਸੀ ਬਾਦਲ ਸਾਹਿਬ ਸਾਡੇ ਹੈ, ਕ੍ਰਿਸਚੀਅਨ ਭਾਈਚਾਰਾ ਕਹਿੰਦਾ ਸੀ ਬਾਦਲ ਸਾਹਿਬ ਸਾਡੇ ਹੈ, ਤੇ ਸਿੱਖਾਂ ਨੇ ਤਾਂ ਕਹਿਣਾ ਹੀ।
ਸੋ ਕਿਸਾਨੀ ਉਹ ਬਰਬਾਦ ਹੋ ਗਈ, ਬਿਜ਼ਨਸਮੈਨ ਪੰਜਾਬ ਤੋਂ ਬਾਹਰ ਭੱਜੇ ਜਾ ਰਹੇ ਆ, ਨੌਜਵਾਨ ਬੇਰੁਜ਼ਗਾਰ ਹੋ ਰਹੇ ਆ। ਅੱਜ ਪੰਜਾਬ ਦੇ ਲੋਕ ਆਪਣੀ ਮਾਂ ਪਾਰਟੀ ਸ਼੍ਰੋਮਣੀ ਅਕਾਲੀ ਦਲ, ਜਿਹਨੇ ਪੰਜਾਬ ਦੇ ਅੰਦਰ ਕੰਪਲੀਟ ਇਨਫਰਾਸਟ੍ਰਕਚਰ ਕ੍ਰੀਏਟ ਕਰਿਆ, ਪੰਜਾਬ 'ਚ ਸੜਕਾਂ ਬਣਾਈਆਂ, ਏਅਰਪੋਰਟ ਬਣਾਏ, ਬਿਜਲੀ ਪਾਣੀ ਦੀ ਔਰ ਪੰਜਾਬ ਦੇ ਹੱਕਾਂ ਦੀ ਰਾਖੀ ਲਈ ਸਦਾ ਲੜਦੀ ਰਹੀਆਂ।
ਸਾਡੀ ਅਕਾਲੀ ਦਲ ਦੀ ਸੋਚ ਹੈ ਕਿ ਆਪਾਂ ਇਕੱਠੇ ਰਹੀਏ। ਪੰਜਾਬ ਤਾਂ ਤਰੱਕੀ ਕਰੂਗਾ ਜਿੱਥੇ ਅਮਨ, ਸ਼ਾਂਤੀ, ਭਾਈਚਾਰਕ ਸਾਂਝ ਰਹੂਗੀ, ਕਿਉਂਕਿ ਆਪਣੇ ਵਾਸਤੇ ਸਾਰਾ ਕੁਝ ਪੰਜਾਬ ਹੈ। ਆ ਦੂਜੀਆਂ ਪਾਰਟੀਆਂ ਇੱਕ ਦੂਜੇ ਭਰਾਵਾਂ ਨੂੰ ਲੜਾ ਕੇ ਰਾਜ ਕਰਨਾ ਚਾਹੁੰਦੀਆਂ ਸੀ, ਜੋੜ ਕੇ ਰੱਖਣਾ ਚਾਹੁੰਦੀਆਂ।
ਜਿਹੜੀਆਂ ਪੰਜਾਬ ਤੋਂ ਬਾਹਰ ਦੀਆਂ ਪਾਰਟੀਆਂ ਉਹ ਪੰਜਾਬ ਨੂੰ ਬਰਬਾਦ ਕਰਕੇ ਪੰਜਾਬ 'ਚ ਰਾਜ ਕਰਨਾ ਚਾਹੁੰਦੀਆਂ।
ਇਸ ਕਰਕੇ ਜੇ ਪੰਜਾਬ ਨੂੰ ਬਚਾਉਣਾ, ਪੰਜਾਬ ਵਿੱਚ ਵਪਾਰ ਵਧਾਉਣਾ ਹੈ, ਤੁਸੀਂ ਜਾਣਦੇ ਹੋ ਜਿੰਨੀ ਤਰੱਕੀ ਉਦੋਂ ਹੀ ਹੋਈ ਸੀ ਜਦੋਂ ਅਕਾਲੀ ਦਲ ਦੀ ਰਾਜ ਦੇ ਦੌਰਾਨ।
ਸੋ ਅੱਜ ਤੁਸੀਂ ਦੇਖੋ ਵੀ ਇਹ ਲੱਖਾਂ ਦੀ ਗਿਣਤੀ 'ਚ ਰਾਤ ਨੂੰ 8 ਵਜੇ ਤੱਕ, 9 ਵਜੇ ਤੱਕ ਜਿਹੜਾ ਲੋਕਾਂ ਦਾ ਇਕੱਠ ਇਸ ਗੱਲ ਦੀ ਗਵਾਹੀ ਦਿੰਦਾ ਕਿ ਪੰਜਾਬੀਆਂ ਨੇ ਫੈਸਲਾ ਕਰ ਲਿਆ ਕਿ ਪੰਜਾਬ ਦੇ ਨਾਲ ਖੜਨਾ ਆ, ਸ਼੍ਰੋਮਣੀ ਅਕਾਲੀ ਦਲ ਦੇ ਨਾਲ ਖੜਨਾ ਆ ਔਰ ਆਪਾਂ 13 ਦੀਆਂ 13 ਸੀਟਾਂ ਪੰਜਾਬ ਦੇ ਅੰਦਰ ਜਿੱਤ ਰਹੇ ਹਾਂ।
ਉਦੋਂ ਹਰ ਵਰਗ ਨੂੰ ਹਰ ਕਿਸਮ ਦੀ ਸਹੂਲਤ ਸੀ। ਇਸ ਕਰਕੇ ਪੰਜਾਬ ਨੂੰ ਬਚਾਉਣ ਵਾਸਤੇ ਆਪਾਂ ਤਜਰਬੇ ਛੱਡ ਦਈਏ, ਆਪਣੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਜਿਹੜੀ ਤੁਹਾਡੀ ਆਪਣੀ ਆ, ਉਹਨੂੰ ਤਗੜਾ ਕਰ ਲਈਏ ਤਾਂ ਪੰਜਾਬ ਬਚੂਗਾ।
Thank you.
ਪੰਜਾਬ ਬਚਾਓ ਯਾਤਰਾ 'ਚ ਸਾਰਾ ਜਿਹੜਾ ਹਲਕੇ ਸ਼ੁਤਰਾਣੇ ਦਾ ਯੂਥ ਹੈ, ਤੁਸੀਂ ਦੇਖ ਰਹੇ ਹੋ ਸਤਪਾਲ ਜੀ, ਸਾਰਾ ਹਲਕਾ ਸ਼ੁਤਰਾਣਾ, ਸਾਰੇ ਪਿੰਡਾਂ 'ਚ ਅਸੀਂ ਧਨੇਠਾ ਤੋਂ ਚੱਲੇ ਸੀ 2 ਵਜੇ ਔਰ ਸਾਰੇ ਪਿੰਡਾਂ ਨੇ, ਜਿਵੇਂ ਤੁਸੀਂ ਦੇਖ ਰਹੇ ਹੋ, ਸਾਰਿਆਂ ਨੇ ਅੱਜ ਬਹੁਤ ਵੱਡੀ ਗਿਣਤੀ ਵਿੱਚ ਨੌਜਵਾਨ, ਬਜ਼ੁਰਗ, ਮੇਰੀਆਂ ਮਾਤਾ ਭੈਣਾਂ ਨੇ, ਨੌਜਵਾਨਾਂ ਨੇ ਇਸ ਪੰਜਾਬ ਬਚਾਓ ਯਾਤਰਾ 'ਚ ਹਿੱਸਾ ਪਾਇਆ। ਮੈਂ ਸਾਰੀ ਸ਼ੁਤਰਾਣਾ ਦੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਉਹ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਜੀ ਦਾ ਪੰਜਾਬ ਬਚਾਓ ਯਾਤਰਾ ਜਿਹੜੀ ਪਿਛਲੇ ਦਿਨੋਂ ਚੱਲ ਰਹੀ ਹੈ, ਉਹ ਅੱਜ ਸਾਡੇ ਹਲਕੇ ਸ਼ੁਤਰਾਣਾ ਵਿੱਚ ਪਹੁੰਚੇ ਨੇ। ਅਸੀਂ ਉਹਨਾਂ ਦਾ ਸਵਾਗਤ ਕਰਨ ਵਾਸਤੇ ਇੱਥੇ ਬੈਠੇ ਹਾਂ। ਇਹ ਜਿਹੜੀ ਯਾਤਰਾ ਹੈ, ਅੱਜ ਸਵੇਰ ਤੋਂ ਹਲਕੇ ਸ਼ੁਤਰਾਣਾ ਦੇ ਵਿੱਚ ਚੱਲ ਰਹੀ ਹੈ ਤੇ ਹੁਣ ਤਕਰੀਬਨ ਰਾਤ ਦੇ 8:30 ਵੱਜਣ ਲੱਗੇ ਨੇ ਤੇ ਇਸ ਟਾਈਮ ਤੱਕ ਵੀ ਉਹਨਾਂ ਦੀ ਉਡੀਕ ਦੇ ਵਿੱਚ ਸੰਗਤਾਂ ਇੱਦਾਂ ਖੜ੍ਹੀਆਂ ਨੇ ਜਿੱਦਾਂ ਕੋਈ ਬਹੁਤ ਵੱਡਾ ਆਗੂ ਆਉਣਾ ਹੋਵੇ ਤਾਂ ਅਸੀਂ ਉਹਨਾਂ ਦੀ ਵੇਟ ਕਰ ਰਹੇ ਹਾਂ। ਸਾਰੀਆਂ ਸੰਗਤਾਂ ਉਹਨਾਂ ਨੂੰ ਹੁਣ ਵੀ ਜੀ ਆਇਆਂ ਕਹਿਣ ਵਾਸਤੇ ਇੱਥੇ ਸਾਰੇ ਪੰਡਾਲ ਦੇ ਵਿੱਚ ਸਜੇ ਹੋਏ ਨੇ। ਅਸੀਂ ਉਹਨਾਂ ਨੂੰ ਇੱਥੇ ਆਉਣ ਤੇ ਜੀ ਆਇਆਂ ਵੀ ਆਖਾਂਗੇ ਤੇ ਉਹਨਾਂ ਦਾ ਧੰਨਵਾਦ ਵੀ ਕਰਾਂਗੇ, ਤਾਂ ਜੋ ਜਿਹੜਾ ਆਉਣ ਵਾਲਾ ਜਿਹੜਾ ਸਮਾਂ ਹੈ, ਉਹ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਵਾਲਾ ਹੋਵੇ। ਚੜ੍ਹਦੀ ਕਲਾ ਵਾਸਤੇ ਉਹ ਯਾਤਰਾ ਕਰ ਰਹੇ ਨੇ।
ਅੱਜ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਸ਼ੁਤਰਾਣੇ ਹਲਕੇ ਦੇ ਵਿੱਚ ਆਏ ਨੇ ਤੇ ਉਹਨਾਂ ਨੂੰ ਅਸੀਂ ਹਲਕੇ ਸ਼ੁਤਰਾਣੇ ਦੇ ਵਿੱਚ ਪਹੁੰਚਣ ਤੇ ਜੀ ਆਇਆਂ ਕਹਿੰਦੇ ਹਾਂ। ਸੰਗਤਾਂ ਦੇ ਵਿੱਚ ਬਹੁਤ ਭਾਰੀ ਉਤਸ਼ਾਹ ਹੈ। ਵੱਖ-ਵੱਖ ਪਿੰਡਾਂ ਦੇ ਵਿੱਚੋਂ ਹੁੰਦਾ ਹੋਇਆ ਪੰਜਾਬ ਬਚਾਓ ਯਾਤਰਾ ਹੈ ਜਿਹੜੀ, ਉਹ ਅੱਜ ਸ਼ੁਤਰਾਣੇ ਹਲਕੇ ਤੋਂ ਜੈਖਰ ਤੇ ਹੋਰ ਬਹੁਤ ਸਾਰੇ ਪਿੰਡਾਂ ਦੇ ਵਿੱਚੋਂ ਹੁੰਦੀ ਹੋਈ ਪਾਤੜਾਂ ਪਹੁੰਚੀ ਹੈ ਤੇ ਸੰਗਤਾਂ ਨੇ ਸੋ ਅੱਜ ਦੇ ਇਸ ਭਾਰੀ ਇਕੱਠ ਦੇ ਵਿੱਚ ਜਿਹੜਾ ਅਸੀਂ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਜੀ ਦਾ ਉਹਨਾਂ ਨੂੰ ਸ਼ੁਤਰਾਣੇ ਹਲਕੇ 'ਚ ਪਹੁੰਚਣ ਤੇ ਜੀ ਆਇਆਂ ਕਹਿੰਦੇ ਹਾਂ, ਧੰਨਵਾਦ ਕਹਿੰਦੇ ਹਾਂ।
ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਵੇਰੇ ਸ਼ਾਮ ਬਸ ਇੱਕ
ਇਹ ਹਲਕੇ ਦੀ ਬਹੁਤ ਵੱਡੀ ਮੰਗ ਸੀ ਜੀ, ਕਿਉਂਕਿ ਬਹੁਤ ਸਮੇਂ ਤੋਂ ਲੈ ਕੇ ਸਾਡਾ ਜੋ ਇਲਾਕਾ ਹੈ ਪਿਛੜਿਆ ਹੋਇਆ ਹੈ ਤੇ ਹਲਕਾ ਚਾਹੁੰਦਾ ਸੀਗਾ ਕਿ ਸਾਨੂੰ ਕੋਈ ਵਧੀਆ ਲੀਡਰ ਮਿਲੇ ਜੋ ਸਾਡੇ ਇਲਾਕੇ ਨੂੰ ਸਾਂਭ ਸਕੇ। ਇਸ ਕਰਕੇ ਸਾਡੇ ਏਰੀਏ ਦੇ ਬਹੁਤ ਹੀ ਜੁਝਾਰੂ ਸਰਦਾਰ ਜਗਮੀਤ ਸਿੰਘ ਜੀ ਰਿਆਊ, ਇਹ ਸਾਰੀ ਉਹਨਾਂ ਦੀ ਟੀਮ ਹੈ ਜੀ। ਉਹਨਾਂ ਦੀ ਟੀਮ ਦੇ ਤਹਿਤ ਹੀ ਸਾਰੇ ਅਸੀਂ ਕੰਮ ਕਰ ਰਹੇ ਹਨ ਤੇ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਕੈਂਡੀਡੇਟ ਜੋ ਐਮਐਲਏ ਦਾ ਕੈਂਡੀਡੇਟ ਆ, ਉਹ ਬਾਊ ਕਬੀਰ ਦਾਸ ਜੀ ਦਿੱਤੇ ਗਏ ਹਨ ਜੀ, ਤੇ ਉਹਨਾਂ ਨੂੰ ਵੀ ਬਹੁਤ ਵੱਡੀ ਬਹੁਮਤ ਨਾਲ ਜਿਤਾ ਕੇ ਇੱਥੋਂ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦੀ ਝੋਲੀ ਇਹ ਸੀਟ ਪਾਵਾਂਗੇ ਅਸੀਂ ਜੀ। ਪਿੱਛੇ ਤੋਂ ਲੈ ਕੇ ਤੁਸੀਂ ਪਿੰਡਾਂ ਦੇ ਵਿੱਚ ਵੇਖੋ ਕਿ ਬਹੁਤ ਵੱਡਾ ਇਕੱਠ ਹੈ ਕਿ ਲੋਕ ਹੁਣੇ ਹੀ ਚਾਹੁੰਦੇ ਹਨ ਕਿ ਬਾਦਲ ਸਾਹਿਬ ਅੱਜ ਹੀ ਇਲੈਕਸ਼ਨ ਕਰਾਓ, ਅੱਜ ਹੀ ਅਸੀਂ ਤੁਹਾਨੂੰ ਪੰਜਾਬ ਦਾ ਸੀਐਮ ਵੇਖਣਾ ਚਾਹੁੰਦੇ ਹਾਂ, ਕਿਉਂਕਿ ਇਹ ਹਲਕੇ ਦੀ ਮੰਗ ਅੱਜ, ਕਿਉਂਕਿ ਸਾਡਾ ਹਲਕਾ ਮਤਲਬ ਕਿ ਵਿਕਾਸ ਪੱਖੋਂ ਬਹੁਤ ਜ਼ਿਆਦਾ ਪਿਛੜ ਚੁੱਕਾ ਹੈ ਤੇ ਅਸੀਂ ਪੁਰਜ਼ੋਰ ਅਪੀਲ ਕਰਦੇ ਹਾਂ ਹਲਕਾ ਨਿਵਾਸੀਆਂ ਨੂੰ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਕਾਲੀ ਦਲ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਇੱਥੋਂ ਸਰਦਾਰ ਜਗਮੀਤ ਸਿੰਘ ਹਰਿਆਊ ਦੀ ਟੀਮ ਦੇ ਹੇਠ ਸ਼੍ਰੋਮਣੀ ਅਕਾਲੀ ਦਲ ਨੂੰ ਤਗੜਾ ਕਰੀਏ।
ਬੋਲੇ ਸੋ ਨਿਹਾਲ।